ਪੁਲਿਸ ਥਾਣਾ ਸ਼ਾਡਾ ਨੂੰ ਮਿਲੀ ਵੱਡੀ ਕਾਮਯਾਬੀ ਲੁੱਟਾ ਖੋਹਾਂ ਕਰਨ ਵਾਲੇ ਤਿੰਨ ਆਰੋਪੀਆਂ ਤੋਂ ਦੋ ਮੋਟਰਸਾਈਕਲ ਅਤੇ ਹੋਰ ਵੀ ਲੁੱਟੇ ਹੋਏ ਸਮਾਨ ਸਹਿਤ ਕੀਤਾ ਗਿਆ ਗ੍ਰਿਫਤਾਰ ਅਤੇ ਇਸ ਤੋਂ ਇਲਾਵਾ ਥਾਣਾ ਸ਼ਾਡਾ ਦੇ ਪੁਲਿਸ ਚੌਕੀ ਕਾਲੇ ਕਨਪੁਰ ਵੱਲੋਂ ਇੱਕ ਚੋਲਾ ਸ਼ਾਬਦ ਡਾਕਟਰ ਨੂੰ ਗ੍ਰਿਫਤਾਰ ਕੀਤਾ ਗਿਆ ਜਿਦੇ ਕੋਲੋਂ 200 ਨਸ਼ੀਲੀਆਂ ਗੋਲੀਆਂ ਕਿੱਤੀਆਂ ਗਿਆ ਬਰਾਮਦ ਸਿਰਨਾ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਜੀ ਭੁੱਲਰ ਆਈਪੀਐਸ ਏਡੀਸੀਪੀ ਪ੍ਰਭਜੋਤ ਸਿੰਘ ਜੀ ਐਸਪੀ ਕਮਲਜੀਤ ਸਿੰਘ ਜੀ ਔਲਖ ਇਹਨਾਂ ਦੇ ਦਿਸ਼ਾ ਨਿਰਦੇਸ਼ ਤੇ ਮੰਗਰਲੇ ਸਮੇਂ ਤੋਂ ਸਾਡੇ ਥਾਣੇ ਵੱਲੋਂ ਜਿਹੜੀ ਆ ਜੰਗੀ ਪੱਧਰ ਤੇ ਮਹਿਮ ਜਿਹੜੀ ਆ ਵਿੱਢੀ ਗਈ ਆ ਲੁੱਟਖੋ ਕਰਨ ਵਾਲੇ ਜਿਹੜੇ ਜਾਂ ਡਰੱਗ ਵੇਚਣ ਵਾਲਿਆਂ ਦੇ ਖਿਲਾਫ ਅਸੀਂ ਵਿੱਢੀ ਆ ਜਿਹਦੇ ਤਹਿਤ ਸਾਨੂੰ ਬੜੇ ਚੰਗੇ ਨਤੀਜੇ ਪਹਿਲਾਂ ਵੀ ਮਿਲੇ ਆ ਹੁਣ ਵੀ ਜਿਹੜਾ ਕਿ ਅਸੀਂ ਸਾਡੇ ਸਬ ਇਨਸਪੈਕਟਰ ਗੁਰਵਿੰਦਰ ਸਿੰਘ ਇੰਚਾਰਜ ਚੌਕੀ ਕਨੂਪੁਰ ਕਾਲੇ ਤੇ ਸਾਡੀ ਟੀਮ ਵੱਲੋਂ ਜਿਹੜਾ ਦੋਸ਼ੀ ਸੰਦੀਪ ਕੁਮਾਰ ਆ ਪੁੱਤਰ ਸੰਗਰਾਮ ਵਾਸੀ ਹਰਪਾਲੇ ਵੀ ਨਿਊ ਕਨੂਪੁਰ ਕਾਲੇ ਜਿਹੜਾ ਕਿ ਇਹ ਝੋੜਾ ਸ਼ਾਪ ਡਾਕਟਰ ਹੈ ਇਹ ਜਿਹੜਾ ਕਿ ਇਹਨੂੰ 200 ਗੋਲੀ ਜਿਹੜੀ ਨਸ਼ੀਲੀ ਸਮੇਤ ਜਿਹੜਾ ਵਾ ਮਤਲਬ ਗ੍ਰਿਫਤਾਰ ਕੀਤਾ ਤੇ ਇਹਦਾ ਪੁਲਿਸ ਰਿਮਾਨਡ ਜਿਹੜਾ ਹਾਸਲ ਕੀਤਾ ਗਿਆ ਵੀ ਇਹ ਗਾਂ ਜਿੱਥੇ ਵੀ ਸਪਲਾਈ ਕਰਦਾ ਸੀ ਜਾਂ ਜਿੱਥੋਂ ਵੀ ਲਿਆਉਂਦਾ ਸੀ ਉਹਨਾਂ ਦੇ ਖਿਲਾਫ ਵੀ ਅਸੀਂ ਬੰਦੀ ਕਾਰਵਾਈ ਜਿਹੜੀ ਆ ਕਰ ਰਹੇ ਆ ਇਸ ਤੋਂ ਇਲਾਵਾ ਜਿਹੜਾ ਲੁੱਟਖੋ ਕਰਨ ਵਾਲੇ ਜਿਹੜੇ ਆ ਤਿੰਨ ਵਿਅਕਤੀ ਅਸੀਂ ਜਿਹੜੇ ਆ ਗ੍ਰਿਫਤਾਰ ਕੀਤੇ ਆ ਇਹ ਮੁਕੱਦਮਾ ਨੰਬਰ 236 ਮਿਤੀ 2/11/23 ਜੁਰਮ 379 ਬੀ 34 ਆਈਪੀਸੀ ਇਹ ਜਿਹੜਾ ਅਸੀਂ ਦਰਜ ਰਜਿਸਟਰ ਕੀਤਾ ਸੀ ਤੇ ਜਿਹੜਾ ਦੋਸ਼ੀ ਸੀ ਰਾਜਨ ਪੁੱਤਰ ਬਲਵੰਤ ਸਿੰਘ ਵਾਸੀ ਛਾਪਾ ਥਾਣਾ ਚਵਾਲ ਇਹਨੂੰ ਪ੍ਰੋਡਕਸ਼ਨ ਵਾਰੰਟ ਤੇ ਅਸੀਂ ਜੇਲ੍ਹ ਤੋਂ ਲਿਆਂਦਾ ਤੇ ਲੈਉਣ ਤੋਂ ਬਾਅਦ ਇਹਦੇ ਤੋਂ ਜਿਹੜਾ ਖੋਜशुदा ਮੋਬਾਈਲ ਸੀ ਉਹ ਵੀਵੋ ਦਾ ਉਹ ਬਰਾਮਦ ਕੀਤਾ ਤੇ ਇਹਦੀ ਪੁਛਗਿਛ ਤੇ ਇਹਦੇ ਸਾਥੀ ਸੀ ਜਿਹੜੇ ਅਰਸ਼ਪ੍ਰੀਤ ਸਿੰਘ ਪੁੱਤਰ ਹੀਰਾ ਸਿੰਘ ਸਰਵਨ ਸਿੰਘ ਉਰਫ ਸੱਮਾ ਪੁੱਤਰ ਗਰਮੀਤ ਸਿੰਘ ਇਹ ਵੀ ਵਾਸੀ ਆ ਨਾ ਛਾਪਾ ਥਾਣਾ ਚਬਾਲ ਇੱਕੇ ਪਿੰਡ ਦੇ ਸੀ ਜਿਹੜਾ ਕਿ ਤਫਤੀਸ਼ ਦੇ ਦੌਰਾਨ ਜਿਹੜਾ ਇਹਨਾਂ ਨੇ ਜਿਸ ਮੋਟਰਸਾਈਕਲ ਤੇ ਵਾਰਦਾਤ ਕੀਤੀ ਸੀ ਉਹ ਵੀ ਬਰਾਮਦ ਕੀਤਾ ਇਸ ਤੋਂ ਇਲਾਵਾ ਇਹਨਾਂ ਨੇ ਇੱਕ ਭਕਨੇ पकਨੇ ਅਜ ਤੋਂ ਕਰੀਬ 5-6 ਮਹੀਨੇ ਪਹਿਲਾਂ ਦਾਤਰ ਦੀ ਲੋਕ ਤੇ ਇੱਕ ਮੋਟਰਸਾਈਕਲ ਜਿਹੜਾ TVS डीलक्स ਖੋਇਆ ਸੀ ਉਹ ਵੀ ਅਸੀਂ ਇਹਨਾਂ ਤੋਂ ਬਰਾਮਦ ਕੀਤਾ ਇੱਕ ਮੋਟਰਸਾਈਕਲ ਇਹਨਾਂ ਨੇ ਮੁਹੱਲੀ ਤੋਂ ਚੋਰੀ ਕੀਤਾ ਸੀ ਜਿਹੜਾ ਸਪਲੈਂਡਰ ਉਹ ਵੀ ਅਸੀਂ ਇਹਨਾਂ ਤੋਂ ਬਰਾਮਦ ਕਰ ਲਿਆ ਜਿਹੜਾ ਕਿ ਹੁਣ ਇਹ ਤਿੰਨ ਦੋਸ਼ੀ ਜਿਹੜੇ ਅਸੀਂ ਗ੍ਰফতার ਕੀਤੇ ਨੇ ਇਹਨਾਂ ਦਾ ਹੁਣ ਪੇਸ਼ ਅਦਾਲਤ ਕਰਕੇ ਤੇ ਇਹਨਾਂ ਦਾ ਪੁਲਸ ਰਿਮਾਂਡ ਅਸੀਂ ਹਾਸਲ ਕਰਾਂਗੇ ਜਿਹੜੀਆਂ ਹੋਰ ਵੀ ਇਹਨਾਂ ਨੇ ਕੋਈ ਲੁੱਟ ਖੋਹ ਦੀਆਂ ਵਾਰਦਾਤਾਂ ਕੀਤੀਆਂ ਉਹ ਇਟ੍ਰਿਸ ਕਰ ਸਰ ਨਸ਼ੇਦਰੀ ਆਦੇ ਨੇ ਜੀ ਇਹ ਨਸ਼ਾ ਕਰਦੇ ਆ ਨਸ਼ਾ ਵੀ ਲੈਂਦੇ ਆ ਬਟ ਸੈਂਟਰਾਂ ਸੈਂਟਰਾਂ ਚੋਂ ਇਹ ਦਾਖਲ ਰਹੇ ਆ ਤੇ ਹੁਣ ਵੀ ਇਹਨਾਂ ਦੀ ਜਿਹੜੀ ਜਿਹੜੀ ਸੁਸਾਇਟੀ ਮਾਰੀ ਆ ਇਸ ਕਰਕੇ ਇਹ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸਰ ਜਿਸ ਤਰ੍ਹਾਂ ਤੁਸੀਂ ਇੱਕ ਚੋਲਾ ਸਾਹਿਬ ਜਿਹੜਾ ਡਾਕਟਰ ਵੀ ਪੜਿਆ ਆ ਲੋਕਾਂ ਨੂੰ ਕੀ ਸੁਝਾਅ ਕਰਨਾ ਚਾਹੋਗੇ ਕਿ ਐਸੇ ਕਿਸ ਤਰ੍ਹਾਂ ਸਾਵਧਾਨ ਰਹਿਣ ਕਿ ਅਸੀਂ ਤੇ ਕਹਾਂਗੇ ਜੀ ਜਿਹੜੀ ਕੋਈ ਵੀ ਮੈਡੀਸਨ ਆ ਉਹ ਪ੍ਰਾਪਰ ਜਿਹੜਾ ਮੈਡੀਕਲ ਸਟੋਰ ਆ ਜਾਂ ਕਿਸੇ ਡਾਕਟਰ ਸਾਹਿਬ ਤੋਂ ਜਿਹੜੇ ਚੰਗੇ ਤੋਂ ਲਈ ਜਾਵੇ ਇਹੋ ਜਿਆਂ ਤੋਂ ਜਿਹੜੀਆਂ ਦਵਾਈਆਂ ਨਸ਼ੀਲੀਆਂ ਵੇਚ ਕੇ ਸਾਡੀ ਜਿਹੜੀ ਜਵਾਨ ਨੌਜਵਾਨ ਪੀੜ੍ਹੀ ਐ ਛੋਟੇ ਬੱਚੇ ਜਿੱਦਾਂ 15 17 ਸਾਲਾਂ ਦੇ ਆਣਗੇ ਜਿਹੜਾ ਗਲਤ ਰਸਤੇ ਪਾਰ ਐ ਮਾੜੀ ਗੱਲ ਐ ਸਾਨੂੰ ਮੈਂ ਤੇ ਉਹੀ ਕਹੂੰਗਾ ਵੀ ਜਿਹੜੀ ਵੀ ਕੋਈ ਮੈਡੀਸਨ ਲੈਣੀ ਆ ਉਹ ਮਨਜ਼ੂਰशुदा ਜਿਹੜਾ ਉਥੋਂ ਪ੍ਰਾਪਤ ਕੀਤੀ